ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀਂ ਸਾਡੇ ਪੰਜਾਬ ਦੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਜਿਹੜੀ ਇੱਕ ਸਕੀਮ ਚੱਲ ਰਹੀ ਹੈ, ਜਿਹਦੇ ਵਿੱਚ 17,500 ਰੁਪਏ ਪ੍ਰਤੀ ਹੈਕਟੇਅਰ ਉਹਨਾਂ ਕਿਸਾਨਾਂ ਨੂੰ ਦਿੱਤਾ ਜਾਏਗਾ ਜਿਹੜੇ ਝੋਨਾ ਛੱਡ ਕੇ ਕੋਈ ਹੋਰ ਫਸਲ ਬੀਜਣਗੇ। ਤੇ ਉਸ 'ਤੇ ਆਪਾਂ ਜ਼ਿਕਰ ਕੀਤਾ ਸੀ, ਇੱਕ ਵੀਡੀਓ ਬਣਾਈ ਸੀ ਕਿ ਪੰਜਾਬ ਸਰਕਾਰ ਦਾ ਇਹ ਐਲਾਨ ਕਹੋ ਜਾਂ ਇਸ ਨੂੰ ਸਾਹਮਣੇ ਲੈ ਕੇ ਆਉਣਾ ਬਹੁਤ ਲੇਟ ਹੋ ਗਿਆ ਤੇ ਇਹ ਤਾਂ ਵੇਲੇ ਦੀ ਨਿਵਾਜ ਕੁਵੇਲੇ ਦੀਆਂ ਟੱਕਰਾਂ ਹੋ ਨਿਬੜੀ। ਸਕੀਮ ਇਹ ਸੈਂਟਰ ਦੀ ਸੀ, ਜਿਹੜੀ ਪੰਜਾਬ, ਹਰਿਆਣਾ ਤੇ ਯੂਪੀ ਦੇ ਸੱਤ ਜ਼ਿਲ੍ਹਿਆਂ ਲਈ ਮਤਲਬ ਬਣਾਈ ਗਈ ਸੀ, ਜਿਹਦੇ ਵਿੱਚ ਕੇਂਦਰ ਨੇ 60 ਫੀਸਦੀ ਤੇ ਸੂਬਾ ਸਰਕਾਰ ਨੇ 40 ਫੀਸਦੀ ਆਪਣਾ ਯੋਗਦਾਨ ਪਾਉਣਾ ਸੀ। ਸੋ ਪਰ ਉਹ ਬਹੁਤ ਦੇਰੀ ਹੋ ਗਈ ਤੇ ਉਸ ਦਾ ਹੁਣ ਦੂਸਰਾ ਪੱਖ ਸਾਹਮਣੇ ਆ ਗਿਆ। ਅਗਲੀ ਖਬਰ ਆਈ ਹੈ ਕੁਛ ਦਿਨ ਪਹਿਲਾਂ ਕਿ ਪੰਜਾਬੀ ਟ੍ਰਿਬਿਊਨ ਦੀ ਖਬਰ ਹੈ, ਫਸਲੀ ਚੱਕਰ ਠੱਲ੍ਹਣ ਵਾਲੇ ਕਰੋੜਾਂ ਰੁਪਏ ਖੂਹ ਖਾਤੇ ਪਏ। ਸੋ ਪਹਿਲਾਂ ਇਸ ਖਬਰ ਨੂੰ ਪੜ੍ਹਦੇ ਹਾਂ ਤੇ ਫਿਰ ਇਸ ਤੇ ਵਿਚਾਰ ਕਰਦੇ ਹਾਂ। ਪੰਜਾਬ ਨੂੰ ਫਸਲੀ ਚੱਕਰ ਚੋਂ ਕੱਢਣ ਲਈ ਕਿਸਾਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਮਿਲੀ ਕਰੋੜਾਂ ਰੁਪਏ ਦੀ ਰਾਸ਼ੀ ਖੂਹ ਖਾਤੇ ਪੈ ਗਈ ਹੈ। ਪੰਜਾਬ ਦੇ ਖੇਤੀ ਮਹਿਕਮੇ ਦੇ ਉੱਚ ਅਫਸਰਾਂ ਦੀ ਜਾਗ ਉਸ ਵੇਲੇ ਖੁੱਲ੍ਹੀ ਜਦੋਂ ਸੂਬੇ ਵਿੱਚ ਝੋਨੇ ਦੀ ਲੁਆਈ ਦਾ ਕੰਮ ਮੁਕੰਮਲ ਹੋ ਗਿਆ। ਕੇਂਦਰ ਸਰਕਾਰ ਵੱਲੋਂ ਖੇਤੀ ਵਿਭਿੰਨਤਾ ਲਈ ਮਿਲੇ ਲਗਭਗ 290 ਕਰੋੜ ਰੁਪਏ ਦੇ ਫੰਡ ਰੱਦ ਹੋ ਜਾਣੇ ਹਨ। ਦੱਸਣਯੋਗ ਹੈ ਕਿ ਕੇਂਦਰੀ ਫਸਲੀ ਵਿਭਿੰਨਤਾ ਸਕੀਮ ਤਹਿਤ ਝੋਨੇ ਦੀ ਕਾਸ਼ਤ ਹੇਠੋਂ ਨਿਕਲ ਕੇ ਬਦਲਵੀਆਂ ਫਸਲਾਂ ਦੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ 17,500 ਰੁਪਏ ਦੀ ਹੱਲਾਸ਼ੇਰੀ ਰਾਸ਼ੀ ਦਿੱਤੀ ਜਾਣੀ ਸੀ। ਕੇਂਦਰੀ ਖੇਤੀਬਾੜੀ ਮੰਤਰਾਲੇ ਵੱਲੋਂ ਸੂਬਾ ਸਰਕਾਰ ਨੂੰ ਫਸਲੀ ਵਿਭਿੰਨਤਾ ਦਾ ਸੋਧਿਆ ਪ੍ਰੋਗਰਾਮ 10 ਜੂਨ ਨੂੰ ਭੇਜ ਦਿੱਤਾ ਗਿਆ ਸੀ, ਪਰ ਖੇਤੀ ਮਹਿਕਮੇ ਦੇ ਉੱਚ ਅਫਸਰਾਂ ਨੇ ਕਰੀਬ 40 ਦਿਨ ਇਸ ਯੋਜਨਾ ਦੀ ਭਾਫ ਹੀ ਨਹੀਂ ਨਿਕਲਣ ਦਿੱਤੀ। ਸੂਬਾ ਸਰਕਾਰ ਨੇ 20 ਜੁਲਾਈ ਨੂੰ ਇਸ ਯੋਜਨਾ ਬਾਰੇ ਦੱਸਿਆ। ਇਸ ਸਕੀਮ ਤਹਿਤ 60 ਫੀਸਦ ਰਾਸ਼ੀ 173 ਕਰੋੜ ਕੇਂਦਰ ਨੇ ਦੇਣੀ ਸੀ, ਜਦ ਕਿ 115 ਕਰੋੜ ਰੁਪਏ ਸੂਬਾ ਸਰਕਾਰ ਨੇ ਦੇਣੇ ਸਨ। ਕੇਂਦਰ ਸਰਕਾਰ ਨੇ ਇਹ ਸਕੀਮ ਪੰਜਾਬ, ਹਰਿਆਣਾ ਤੇ ਯੂਪੀ ਦੇ ਕੁਝ ਜ਼ਿਲ੍ਹਿਆਂ ਵਾਸਤੇ ਦਿੱਤੀ ਸੀ। ਹਰਿਆਣਾ ਨੂੰ 136 ਕਰੋੜ ਅਤੇ ਯੂਪੀ ਨੂੰ ਲਗਭਗ 16 ਕਰੋੜ ਰੁਪਏ ਦਿੱਤੇ ਜਾਣੇ ਸਨ। ਜਦੋਂ ਹੁਣ ਅਗਲੇ ਵਰ੍ਹੇ ਝੋਨੇ ਦਾ ਲੁਆਈ ਸੀਜ਼ਨ ਆਵੇਗਾ, ਉਦੋਂ ਤੱਕ ਅਗਲਾ ਵਿੱਤੀ ਵਰ੍ਹਾ ਸ਼ੁਰੂ ਹੋ ਚੁੱਕਾ ਹੋਵੇਗਾ, ਜਦ ਕਿ ਮੌਜੂਦਾ ਕੇਂਦਰੀ ਸਕੀਮ ਇਸੇ ਵਿੱਤੀ ਵਰ੍ਹੇ ਲਈ ਹੀ ਸੀ। ਤੇ ਇਸ ਗੱਲ ਦੇ ਉੱਤੇ ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਦਾ ਬਿਆਨ ਹੈ ਕਿ ਡਾਇਰੈਕਟਰ ਦੀ ਜਵਾਬ ਤਲਬੀ ਹੋਵੇਗੀ। ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ ਕਿ ਫਸਲੀ ਵਿਭਿੰਨਤਾ ਸਕੀਮ ਨੂੰ ਲਾਗੂ ਕਰਨ ਵਿੱਚ ਡਾਇਰੈਕਟਰ ਦੀ ਕੋਤਾਹੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਹੁਣ ਜਵਾਬ ਤਲਬੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਅਧਿਕਾਰੀਆਂ ਨੇ ਕਰੀਬ ਸਵਾ ਮਹੀਨੇ ਦੀ ਦੇਰੀ ਕਰ ਦਿੱਤੀ ਹੈ, ਜਿਸ ਕਰਕੇ ਜਵਾਬਦੇਹੀ ਤੈਅ ਕੀਤੀ ਜਾਵੇਗੀ। ਤੇ ਅੱਗੇ ਡਾਇਰੈਕਟਰ ਸਾਹਿਬ ਦਾ ਕੀ ਬਿਆਨ ਹੈ ਇਸੇ ਖਬਰ ਦੇ ਵਿੱਚ? ਖੇਤੀ ਮਹਿਕਮੇ ਦੇ ਡਾਇਰੈਕਟਰ ਜਸਵੰਤ ਸਿੰਘ ਦਾ ਕਹਿਣਾ ਸੀ ਕਿ ਐਤਕੀਂ ਮੱਕੀ ਹੇਠ ਕਰੀਬ 23,000 ਹੈਕਟੇਅਰ ਰਕਬਾ ਵਧਿਆ ਹੈ। ਉਹਨਾਂ ਕਿਹਾ ਕਿ ਨਰਮੇ ਹੇਠੋਂ ਰਕਬਾ ਨਿਕਲ ਕੇ ਐਤਕੀਂ ਝੋਨੇ ਹੇਠ ਚਲਾ ਗਿਆ ਹੈ, ਪਰ ਉਹ ਫਸਲੀ ਵਿਭਿੰਨਤਾ ਸਕੀਮ ਤਹਿਤ ਹੱਲਾਸ਼ੇਰੀ ਰਾਸ਼ੀ ਦਾ ਫਾਇਦਾ ਦੇਣ ਲਈ ਕੇਂਦਰ ਨੂੰ ਪੱਤਰ ਲਿਖ ਕੇ ਕੁਝ ਹੋਰ ਛੋਟ ਮੰਗਣਗੇ। ਆਓ ਹੁਣ ਗੱਲ ਕਰਦੇ ਹਾਂ ਆਪਾਂ ਇਸ ਖਬਰ ਵਿਚਲੇ ਤੱਥਾਂ ਦੀ, ਜਿਹੜੀ ਜ਼ਮੀਨੀ ਹਕੀਕਤ ਹੈ, ਕਿਉਂਕਿ ਖੇਤੀਬਾੜੀ ਸਾਡਾ ਇੱਕ ਬਹੁਤ ਵੱਡਾ ਸੈਕਟਰ ਹੈ, ਬਹੁਤ ਅਹਿਮ ਜਿਹੜਾ ਹੈਗਾ ਕਿੱਤਾ ਹੈ। ਅਤੇ ਇਸ ਲਈ ਚਾਹੀਦਾ ਤਾਂ ਇਹ ਸੀ ਕਿ ਇੱਥੇ ਵਿਗਿਆਨੀ ਅਤੇ ਅਫਸਰ, ਜਿਹੜੀ ਸਾਡੇ ਜਿਹੜੇ ਨੀਤੀ ਘਾੜੇ ਹੈ ਨੇਤਾ, ਇਹ ਸਾਰੇ ਸਿਰ ਜੋੜਦੇ ਅਤੇ ਇਹਦਾ ਮੰਥਨ ਕੀਤਾ ਜਾਂਦਾ ਅਤੇ ਖੇਤੀ ਮਾਹਿਰਾਂ ਦੀ ਰਾਏ ਦੇ ਨਾਲ ਹੀ ਵੇਖਿਆ ਜਾਂਦਾ ਵੀ ਕਿਹੜੀ ਫਸਲ ਇਹਦੇ ਬਦਲ ਦੇ ਵਿੱਚ ਕਿਹੜੇ ਕਿਹੜੇ ਖੇਤਰ ਵਿੱਚ ਬੀਜੀ ਜਾਣੀ ਹੈ, ਜਾਂ ਮੱਕੀ ਹੈ, ਨਰਮਾ ਹੈ, ਮੂੰਗੀ ਹੈ, ਮੂੰਗਫਲੀ ਹੈ, ਗੁਆਰਾ ਹੈ ਜਾਂ ਬਾਸਮਤੀ ਹੈ। ਪਰ ਜਦੋਂ ਕਿਸਾਨਾਂ ਨੂੰ ਮਿਲੇ ਆ ਪਿਛਲੇ ਦਿਨੀਂ, ਤਾਂ ਉਹ ਕਹਿੰਦੇ ਵੀ ਜੇ ਮਹਿਕਮੇ ਕੋਲ ਵੀ ਕੋਈ ਡਾਇਰੈਕਸ਼ਨ ਨਹੀਂ ਹੈਗੀ। ਉਹ ਜਾਂਦੇ ਆ ਤਾਂ ਉਹ ਕਹਿੰਦੇ ਵੀ ਤੁਸੀਂ ਮੱਕੀ ਬੀਜ ਸਕਦੇ ਹੋ, ਬਾਕੀ ਤਾਂ ਸਾਨੂੰ ਪਤਾ ਨਹੀਂ ਬਈ ਮੂੰਗੀ ਬੀਜੋਗੇ ਤਾਂ ਤੁਹਾਨੂੰ ਮਿਲੇਗਾ ਕੁਛ ਜਾਂ ਨਹੀਂ ਮਿਲੇਗਾ, ਜਾਂ ਕੁਛ ਲੋਕਾਂ ਨੇ ਨਰਮਾ ਵੀ ਉਸ ਤੋਂ ਹਟ ਕੇ ਲਾਇਆ ਹੈਗਾ। ਅਤੇ ਨਾਲ ਨਾਲ ਕਈ ਕਿਸਾਨਾਂ ਨੇ ਵੀ ਦੱਸਿਆ ਕਿ ਉਹਨਾਂ ਕੋਲੇ ਥੋੜ੍ਹੀ ਜ਼ਮੀਨ ਹੈ, ਜਿਵੇਂ ਕਿਸੇ ਕੋਲੇ 2 ਏਕੜ ਜ਼ਮੀਨ ਹੈ ਅਤੇ ਉੱਥੇ ਉਹਨਾਂ ਕੋਲੇ ਕੋਈ ਮੋਟਰ ਕਨੈਕਸ਼ਨ ਨਹੀਂ ਹੈਗਾ, ਸਾਧਨ ਨਹੀਂ ਹੈਗਾ। ਅੱਗੇ ਕੀ ਕਰਦੇ ਸੀ ਉਹ, ਜਦੋਂ ਬਾਰਿਸ਼ ਵਗੈਰਾ ਹੋ ਜਾਂਦੀ ਤਾਂ ਲੇਟ ਝੋਨਾ ਲਾ ਲੈਂਦੇ ਅਤੇ ਆਂਢੀ ਗੁਆਂਢੀ ਤੋਂ ਕੁਛ ਲੈ ਕੇ ਆਪਣਾ ਪਾਣੀ ਝੋਨਾ ਲੱਗ ਜਾਂਦਾ, ਉਸ ਤੋਂ ਬਾਅਦ ਬਾਰਿਸ਼ਾਂ ਹੋ ਜਾਂਦੀਆਂ ਅਤੇ ਇਸ ਤਰੀਕੇ ਨਾਲ ਉਹ ਕਾਮਯਾਬ ਕਰ ਲੈਂਦੇ ਸੀ। ਪਰ ਇਸ ਵਾਰ ਉਹਨਾਂ ਦਾ ਕਹਿਣਾ ਹੈ ਕਿ ਬਰਸਾਤ ਨਾ ਹੋਣ ਕਰਕੇ ਉਹਨਾਂ ਦਾ ਆਪਣਾ ਪਾਣੀ ਪੂਰਾ ਨਹੀਂ ਆਉਂਦਾ ਦੂਸਰੇ ਗੁਆਂਢੀਆਂ ਦਾ, ਇਸ ਕਰਕੇ ਉਹ ਸਾਨੂੰ ਕਿੱਥੋਂ ਦੇਣਗੇ? ਤਾਂ ਉਹ ਬੜੇ ਦੁਚਿੱਤੀ ਦੇ ਵਿੱਚ ਹੈ। ਇਸ ਕਰਕੇ ਸਮੱਸਿਆ ਬਣੀ ਹੋਈ ਹੈ, ਕੋਈ ਡਾਇਰੈਕਸ਼ਨ ਨਹੀਂ ਹੈਗੀ ਅਤੇ ਕਿਸੇ ਕਿਸਮ ਦੀ ਕੋਈ ਵੀ ਵਿਚਾਰ ਵਟਾਂਦਰਾ ਨਹੀਂ ਹੈਗਾ। ਹੁਣ ਵੀ ਇਸ ਗੱਲ ਨੂੰ ਮੰਨ ਕੇ ਚੱਲੋ ਵੀ 5-6 ਦਿਨ ਹੋ ਗਏ ਆ ਇਹ ਖਬਰ ਆਈ ਨੂੰ ਅਤੇ ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ, ਕੋਈ ਉਸ ਤੋਂ ਬਾਅਦ ਜਿਹੜਾ ਆਪਣਾ ਸੇਧ ਨਹੀਂ ਹੈਗੀ ਕਿਸਾਨਾਂ ਲਈ। ਤਾਂ ਇਸ ਤਰੀਕੇ ਨਾਲ ਇਹ ਆਪਣੇ ਆਪ ਦੇ ਵਿੱਚ ਵਾਕਿਆ ਹੀ ਜਿੱਥੇ ਇਹ ਪੈਸਾ ਖੂਹ ਖਾਤੇ ਜਾਣ ਵਾਲੀ ਗੱਲ ਹੈ ਅਤੇ ਉੱਥੇ ਹੀ ਜਿਹੜਾ ਖੇਤੀ ਦਾ ਭਵਿੱਖ ਹੈ, ਇਹ ਤਾਂ ਪਹਿਲਾ ਸਾਲ ਹੈ, ਆਉਣ ਵਾਲੇ ਸਾਲਾਂ ਵਿੱਚ ਕੀ ਹੋਏਗਾ, ਕੀ ਨਹੀਂ ਹੋਏਗਾ, ਜਦ ਸ਼ੁਰੂਆਤ ਹੀ ਮਾੜੀ ਹੋ ਗਈ ਹੈ। ਸੋ ਧਿਆਨ ਦੇਣਾ ਬਣਦਾ ਸਾਡੀਆਂ ਕਿਸਾਨ ਯੂਨੀਅਨਾਂ ਨੂੰ ਵੀ। ਮੈਂ ਵੇਖਿਆ ਨਹੀਂ ਵੀ ਉਹਨਾਂ ਦਾ ਵੀ ਕੋਈ ਇਸ ਵਿਸ਼ੇ ਉੱਤੇ ਕੋਈ ਬਿਆਨ ਆਇਆ ਹੋਵੇ ਵੀ ਇਹ ਸਕੀਮ ਤੁਸੀਂ ਕਿਸ ਤਰ੍ਹਾਂ ਲਾਗੂ ਕਰਨੀ ਹੈ ਜਾਂ ਕਰਨੀ ਜਾਂ ਨਹੀਂ ਕਰਨੀ। ਕੋਈ ਦਬਾਅ ਨਹੀਂ, ਉਹ ਪਤਾ ਨਹੀਂ ਆਪਣੇ ਆਪ 'ਚ ਕਿੱਥੇ ਰੁੱਝੇ ਹੋਏ ਨੇ। ਅਤੇ ਬਾਕੀ ਅਫਸਰਸ਼ਾਹੀ ਵੀ ਚੁੱਪ ਬੈਠੀ ਹੈ। ਖੇਤੀਬਾੜੀ ਮੰਤਰੀ ਬੜੇ ਸਿਆਣੇ ਨੇ, ਪਰ ਉਹਨਾਂ ਦਾ ਇੱਕ ਵਾਰ ਬਿਆਨ ਆਇਆ, ਉਸ ਤੋਂ ਬਾਅਦ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਸ ਬਾਰੇ ਕੁਛ ਵੀ ਨਹੀਂ ਪਤਾ। ਸੋ ਚਾਹੀਦਾ ਸਮੂਹ ਕਿਸਾਨਾਂ ਨੂੰ, ਕਿਸਾਨ ਯੂਨੀਅਨਾਂ ਨੂੰ ਜਾਂ ਜਿਹੜੇ ਕਿਸਾਨ ਹਿਤੈਸ਼ੀ ਨੇ ਅਤੇ ਉਹ ਕਿਸੇ ਤਰੀਕੇ ਨਾਲ ਵੀ ਪ੍ਰੈਸ਼ਰ ਪਾਉਣ, ਚਾਹੇ ਸੋਸ਼ਲ ਮੀਡੀਆ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਾਧਨ ਹੈਗਾ। ਸੋ ਉਮੀਦ ਹੈ ਇਹਨਾਂ ਗੱਲਾਂ ਉੱਤੇ ਵਿਚਾਰ ਕਰਕੇ ਪੰਜਾਬ ਦੀ ਖੇਤੀ ਨੂੰ ਬਚਾਉਣ ਦੇ ਉਪਰਾਲੇ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ।